ਆ ਵੀਰੋ, ਗਲ ਕਰਨ ਲੱਗੇ ਆਂ SIDHU MOOSE WALA ਦੀ ਤੇ DILJIT DOSHANJH ਦੀ। ਆ ਯਾਰ, ਫੇਸਬੁੱਕ ਤੇ ਪੋਸਟ ਆਈਆਂ ਪਾਉਂਦੇ, ਕੌਣ ਬੈਸਟ, ਕੌਣ ਬੈਸਟ। ਯਾਰ, ਮੂਸੇ ਵਾਲੇ ਦਾ ਕੀ ਮੁਕਾਬਲਾ? ਮੂਸੇ ਵਾਲਾ ਅਸਲੀ ਰੀਅਲ ਜੱਟ ਹੀ ਰੀਅਲ ਜੱਟ। ਇਹ ਤੇ ਉਦਾਂ ਹੀ ਨਕਲੀ ਆ ਲੱਗਦਾ ਦਲਜੀਤ ਤੇ। ਇਹਨੇ ਲੋਕਾਂ ਨੂੰ ਐਵੇਂ ਪੱਗ ਬੰਨ੍ਹ ਕੇ ਉੱਲੂ ਬਣਾਇਆ, ਹਾਂ ਮੈਂ ਪੰਜਾਬੀ, ਪੰਜਾਬੀ ਆ, ਪੰਜਾਬੀ ਉਹ, ਤੇ ਲੋਕੀ ਸੋਚਦੇ ਲੈ ਵੀ ਇਹ ਪੰਜਾਬ ਦਾ ਬੰਦਾ। ਸਿੱਧੂ ਸੀ ਅਸਲੀ ਪੰਜਾਬੀ। ਉਹ ਪੰਜਾਬ 'ਚ ਰਿਹਾ, ਖੇਤੀ ਕੀਤੀ, ਪੰਜਾਬ 'ਚ ਉਹਨੇ ਟਿਕਾਣਾ ਬਣਾਇਆ, ਹਵੇਲੀ ਬਣਾਈ, ਪੰਜਾਬੀਆਂ ਨੂੰ ਇੱਕ ਨਵੀਂ ਰਾਹ ਦਿੱਤੀ, ਇੱਕ ਨਵੀਂ ਦਿਸ਼ਾ ਦਿੱਤੀ। ਇਹ ਤਾਂ ਉਹਦੇ ਕੈਨੇਡਾ ਪਤਾ ਨਹੀਂ ਕਿੱਥੇ ਰਹਿੰਦੇ ਆ, ਤੇ ਇਹਨਾਂ ਨੇ ਪੰਜਾਬ ਨੂੰ ਇੱਕ ਬਿਜ਼ਨਸ ਬਣਾਇਆ ਹੋਇਆ, ਲੋਕਾਂ ਨੂੰ ਬੋਲ ਬੋਲ ਕੇ ਪੰਜਾਬੀ ਆ, ਪੰਜਾਬੀ ਉਹ। ਬਾਕੀ ਇਹਦਾ ਕੋਈ ਪੰਜਾਬ ਨਾਲ ਜਾਂ ਪੰਜਾਬੀਅਤ ਨਾਲ ਨਹੀਂ ਹੈਗਾ। ਵਾਲ ਇਹਦੇ ਕੱਟੇ ਹੋਏ ਸੀ ਪਹਿਲੋਂ ਤੋਂ ਹੀ, ਪੱਗ ਤਾਂ ਬੰਨ੍ਹਦਾ ਸੀ ਵੀ ਫਿਲਮਾਂ ਨਹੀਂ ਚੱਲਣੀਆਂ। ਚਮਕੀਲੇ ਦੀ ਫਿਲਮ 'ਚ ਪੈਸੇ ਮਿਲੇ ਤੇ ਪੱਗ ਵੀ ਲਾਹ ਕੇ ਉਹ ਮਾਰੀ ਹੈਂ। ਤੇ ਇਹ ਸਭ ਨਕਲੀ ਲੋਕ ਆ। ਹੁਣ ਇਹਦਾ ਗਾਣਾ ਆਇਆ, ਕਿੱਡਾ ਘਟੀਆ ਗਾਣਾ, ਲਹਿੰਗੇ ਤੇ ਸ਼ਰਾਬ ਡੋਲ੍ਹ ਦੂੰ। ਕਦੀ ਸਿੱਧੂ ਦਾ ਇਹੋ ਜਿਹਾ ਗਾਣਾ ਵੇਖਿਆ ਮਾੜਾ? ਉਹ ਸਿੱਧੂ ਰੀਅਲ ਜੱਟ ਹੀ ਪੰਜਾਬ ਦਾ ਅਸਲੀ। ਇਹ ਤੇ ਐਵੇਂ ਸ਼ਕਲੋਂ ਹੀ ਉਹ ਬੰਦੇ ਜਿਹੇ ਨੇ ਰੱਖੇ ਹੋਏ ਆ, ਉਹਨਾਂ ਨੂੰ ਵੀ ਕੰਮ ਦਾ ਲਾਲਚ ਆ ਤੇ ਉਹ ਬੋਲਦੇ ਰਹਿੰਦੇ ਆ, ਦਲਜੀਤ ਐ, ਦਲਜੀਤ ਉਹ। ਇਹ ਸਭ ਨਕਲੀ ਬੰਦੇ, ਇਹਨਾਂ ਸਿਰਫ ਪੰਜਾਬ ਤੋਂ ਪੈਸਾ ਕਮਾਇਆ ਆ, ਹੈਂ, ਇਹ ਜਿੰਨੇ ਦਲਜੀਤ ਵਰਗੇ ਆ। ਤੇ ਸਿੱਧੂ ਜਿਹੜਾ ਰੀਅਲ ਜੱਟ ਹੀ ਪੰਜਾਬ ਦਾ ਅਸਲੀ, ਜੋ ਪੰਜਾਬ ਦਾ ਬਲੱਡ ਹੁੰਦਾ ਆ। ਤੇ ਸਿੱਧੂ ਦਾ ਕਿਸੇ ਵੀ ਇਹ ਕਲਾਕਾਰ ਨਚਾਰ ਟਾਈਪ ਕਿਸੇ ਵੀ ਬੰਦੇ ਨਾਲ ਕੋਈ ਮੁਕਾਬਲਾ ਨਹੀਂ। ਫੇਸਬੁੱਕ ਤੇ ਨਾ ਪਾਇਆ ਕਰੋ ਵੀ ਬੈਸਟ ਕੌਣ ਆ, ਬੈਸਟ ਸਿਰਫ ਸਿੱਧੂ ਹੀ ਆ। ਸਿੱਧੂ ਹੋਇਆ ਜਾਂ ਫਿਰ ਹਰਜੀਤ ਹਰਮਨ ਹੋਇਆ, ਭਗਵੰਤ ਮਾਨ ਹੋਇਆ, ਨਛੱਤਰ ਛੱਤਾ ਹੋਇਆ, ਇਹ ਜਿਹੜੇ ਹੁਣ ਦੇ ਦੌਰ ਦੇ ਕਲਾਕਾਰ ਆ, ਇਹ ਸਾਫ ਸੁਥਰੇ ਕਲਾਕਾਰ, ਇਹਨਾਂ ਬਹੁਤ ਵਧੀਆ ਗਾਣੇ ਗਾਏ ਆ। ਬਾਕੀ ਸਭ ਧੰਦੇਬਾਜ਼ ਲੋਕ ਆ, ਉਹਨਾਂ ਨੇ ਆਪਣੇ ਗਾਣੇ ਚਲਾਉਣੇ, ਉਹ ਪੈਸੇ ਵਾਸਤੇ ਕੁਛ ਵੀ ਕਰ ਸਕਦੇ ਆ। ਤੇ ਇਹਨਾਂ ਦੇ ਨਕਲੀ ਲੋਕਾਂ ਦੇ ਮਗਰ ਨਾ ਲੱਗਿਆ ਕਰੋ। ਇਹ ਇੱਕ ਟਾਕਿੰਗ ਕਰਦੇ, ਇਹੋ ਜਿਹੀ ਇੱਕ ਟਾਕਿੰਗ, ਫਰਾਡ ਟਾਕਿੰਗ ਕਰਦੇ ਆ, ਜਿਹ 'ਚ ਲੋਕ ਚੱਕਰ 'ਚ ਆ ਜਾਂਦੇ ਆ। ਬਾਕੀ ਇਹਨਾਂ ਦਾ ਪੰਜਾਬ ਨਾਲ ਕੋਈ ਨਹੀਂ, ਇਹ ਧੰਦੇਬਾਜ਼ ਲੋਕ, ਇਹਨਾਂ ਨੇ ਬਿਜ਼ਨਸ ਕਰਨਾ, ਧੰਦਾ ਕਰਨਾ, ਆਹ ਕਹਾਣੀ ਆ। ਤੇ ਸਿੱਧੂ ਨਾਲ ਕਿਸੇ ਦਾ ਕੋਈ ਮੁਕਾਬਲਾ ਨਹੀਂ। ਸਿੱਧੂ ਅਸਲੀ ਜੱਟ ਹੀ ਪੰਜਾਬ ਦਾ, ਲੋਕੀ ਉਹਨੂੰ ਮੱਥੇ ਟੇਕਦੇ ਆ, ਹੈਂ। ਇਹਨਾਂ ਪਤਾ ਨਹੀਂ ਆ ਨਚਾਰਾਂ ਨੇ ਕਿੰਨਿਆਂ ਦੇ ਪੈਸੇ ਖਾਧੇ ਹੋਏ ਆ, ਹੈਂ। ਉਹ ਬੰਦਾ ਦੁੱਧ ਵਰਗਾ ਬੰਦਾ ਸੀ, ਸੱਚਾ ਸੁੱਚਾ ਪੰਜਾਬੀ ਬੰਦਾ, ਇੱਕ ਪੰਜਾਬੀਆਂ ਵਾਸਤੇ ਉਹਨੇ ਮਾਡਲ ਕ੍ਰੀਏਟ ਕੀਤਾ ਆ ਕਿ ਇਹੋ ਜਿਹੇ ਬਣੋ। ਲੋਕ ਉਹੋ ਜਿਹਾ ਬਣਨ ਦੀ ਕੋਸ਼ਿਸ਼ ਕਰਦੇ, ਉਹੋ ਜਿਹਾ ਬਣਿਆ ਨਹੀਂ ਜਾ ਸਕਦਾ, ਪਰ ਕੋਸ਼ਿਸ਼ ਕਰਦੇ ਆ। ਤੇ ਆਪਾਂ ਖੁਦ ਸਿੱਧੂ ਨੂੰ ਮੰਨਦੇ ਆ ਰੱਬ ਆਪਣੇ ਵਾਸਤੇ ਸਿੱਧੂ, ਤੇ ਸਲੂਟ ਕਰਦੇ ਆ। ਤੇ ਜਦੋਂ ਫੇਸਬੁੱਕ ਤੇ ਆਉਂਦਾ ਵੀ ਦਲਜੀਤ ਨੰਬਰ 1 ਕਿ ਸਿੱਧੂ ਨੰਬਰ 1, ਤਾਂ ਬੜਾ ਅਜੀਬ ਜਿਹਾ ਲੱਗਦਾ ਯਾਰ, ਸਿੱਧੂ ਦਾ ਇਹਦੇ ਨਾਲ ਕੀ ਮੁਕਾਬਲਾ ਹੈ? ਸਿੱਧੂ ਦਾ ਕੀ ਮੁਕਾਬਲਾ ਇਹਦੇ ਨਾਲ? ਤੇ ਵੀਰੋ, ਸਿਆਣੇ ਬਣੋ, ਇਹ ਜਿਹੜੇ ਟਾਕਿੰਗ ਕਰਦੇ ਨਾ, ਫੇਕ ਟਾਕਿੰਗ, ਇਸ ਤੋਂ ਬਚੋ। ਇਹ ਅੱਜ ਕੱਲ੍ਹ ਫੇਸਬੁੱਕ ਤੇ ਫੇਕ ਟਾਕਿੰਗ ਕਰ ਕਰਕੇ, ਨਕਲੀ ਗੱਲਾਂ ਕਰ ਕਰਕੇ ਬਹੁਤ ਸਾਰੇ ਲੋਕ ਫਾਇਦੇ ਉਠਾਉਣ ਡਏ ਆ। ਇਹਨਾਂ ਨੂੰ ਸਮਝੋ ਵੀਰੋ, ਇਹਨਾਂ ਨੂੰ ਸਮਝੋ। ਬਹੁਤ ਬਹੁਤ ਧੰਨਵਾਦ। ਆਪਣਾ ਵੀਡੀਓ ਗੱਡ ਕੇ ਸ਼ੇਅਰ ਕਰ ਦਿਆ ਕਰੋ। ਬਹੁਤ ਬਹੁਤ ਧੰਨਵਾਦ।